ਹਰਰਾਏ ਸਾਹਿਬ ਮਹਾਰਾਜ ਨੇ ਪੱਤਿਆਂ ਤੋਂ ਕਿੱਡੀ ਵੱਡੀ ਸਿੱਖਿਆ ਲੈ ਲਈ ਸੀ। ਜਦੋਂ ਮਹਾਰਾਜ ਕੀਰਤਪੁਰ ਦੇ ਵਿੱਚ ਸੱਤਵੇਂ ਪਾਤਸ਼ਾਹ, ਨਿੱਕੀ ਉਮਰ ਹੈ, ਆਪਣੇ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਨਾਲ ਕੀਰਤਪੁਰ ਦੇ ਬਾਗ ਵਿੱਚ ਟਹਿਲ ਰਹੇ ਨੇ। ਹਵਾ ਦਾ ਝੋਂਕਾ ਆਇਆ, ਚੋਲਾ ਉੱਡਿਆ, ਇੱਕ ਫੁੱਲ ਦੀ ਟਾਹਣੀ ਨਾਲ ਟਕਰਾਇਆ, ਟੁੱਟ ਫੁੱਲ ਟੁੱਟ ਕੇ ਡਿੱਗ ਪੈਂਦਾ ਹੈ, ਫੁੱਲ ਪੱਤੇ ਪੱਤੇ ਹੋ ਜਾਂਦਾ ਹੈ। ਮਹਾਰਾਜ ਉੱਥੇ ਬੈਠ ਜਾਂਦੇ ਨੇ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਵੇਖਦੇ, ਕਹਿੰਦੇ ਲਾਲ ਕੀ ਹੋਇਆ? ਕਹਿਣ ਲੱਗੇ ਮਹਾਰਾਜ ਇਹ ਜਿਹੜਾ ਪੱਤਾ ਸੀ ਖੁਸ਼ਬੂ ਵੰਡ ਰਿਹਾ ਸੀ, ਲਹਿਰਾ ਰਿਹਾ ਸੀ, ਪਰ ਸਾਡੇ ਚੋਲੇ ਨਾਲ ਲੜ ਕੇ ਟੁੱਟ ਗਿਆ ਤੇ ਖੇਰੂ ਖੇਰੂ ਹੋ ਗਿਆ, ਪੱਤੀਆਂ ਪੱਤੀਆਂ ਹੋ ਗਿਆ। ਗੁਰੂ ਸਾਹਿਬ ਕਹਿੰਦੇ ਵੀ ਇਤਨਾ ਦੁੱਖ? ਕਹਿੰਦੇ ਵੀ ਗਲਤੀ ਹੋਈ ਹੈ ਤਾਂ ਹੈ। ਮਹਾਰਾਜ ਨੇ ਕਿਹਾ ਵੀ ਦੇਖੋ ਬੇਟਾ, ਪੱਤੇ ਕਿਸੇ ਵੀ ਰੁੱਖ ਦੇ, ਦਰਖਤ ਦੇ, ਫੁੱਲ ਦੇ ਜਿਹੜੇ ਪੱਤੇ ਨੇ, ਇਹ ਆਪਣਾ ਫਰਜ਼ ਨਿਭਾਉਂਦੇ ਨੇ, ਕਿਉਂਕਿ ਪੱਤੇ ਨੂੰ ਬਣਾਉਣ ਵਾਲਾ ਤੇ ਪਰਮੇਸ਼ਰ ਹੈ। ਪੱਤਿਆਂ ਦੇ ਵਿੱਚ ਜਦੋਂ ਆਪਾਂ ਤੁਸੀਂ ਆਪਾਂ ਬੀਜ ਬੀਜਦੇ ਨਾ ਫਸਲ ਫੁਲਵਾੜੀ ਦੇ ਵਿੱਚ, ਅਸੀਂ ਸਿਰਫ ਬੀਜ ਬੀਜਦੇ, ਅਸੀਂ ਨਾ ਪੱਤੇ ਦਾ ਕਲਰ, ਨਾ ਉਹਦੀ ਖੁਸ਼ਬੂ, ਨਾ ਉਹਦਾ ਆਕਾਰ ਘੜ ਕੇ ਪਾਉਂਦੇ ਹਾਂ ਜਾਂ ਲਿਖ ਕੇ ਪਾਉਂਦੇ ਹਾਂ। ਅਸੀਂ ਬੀਜ ਬੀਜਿਆ, ਸਾਨੂੰ ਨਹੀਂ ਪਤਾ ਇਹਦਾ ਕਲਰ ਕਿਹੜਾ ਆਉਣਾ ਹੈ, ਖੁਸ਼ਬੂ ਕੈਸੀ ਹੋਏਗੀ, ਇਸ ਨੂੰ ਬੂਟੇ ਨੂੰ ਜਾਂ ਫੁੱਲਾਂ ਨੂੰ ਆਕਾਰ ਕਿਹੜਾ ਮਿਲਦਾ ਹੈ। ਇਹ ਕਰਤੇ ਦੀ ਜ਼ਿੰਮੇਵਾਰੀ ਹੈ। ਕੁਝ ਫੁੱਲ ਹਰੇ ਨੇ, ਕੁਝ ਪੀਲੇ ਨੇ, ਕੁਝ ਨੀਲੇ ਨੇ, ਕੁਝ ਚਿੱਟੇ ਨੇ। ਕਲਰ ਤੇ ਆਪਾਂ ਨਹੀਂ ਪਾਏ, ਇਹ ਕਲਰ ਕਿਹਨੇ ਪਾਏ? ਉਹਨੇ ਪਾਏ ਨੇ। ਕਹਿੰਦੇ ਉਹਦੇ ਨਾਲ ਜੁੜ। ਮਹਾਰਾਜ ਕਹਿੰਦੇ ਬੇਟਾ ਹਰ ਪੱਤਾ ਮਾਲਕ ਦੇ ਹੁਕਮ ਦੇ ਵਿੱਚ ਹੈ, ਹੁਕਮ ਦੇ ਵਿੱਚ ਖਿੜਿਆ ਹੈ, ਹੁਕਮ ਦੇ ਵਿੱਚ ਖੁਸ਼ਬੂ ਵੰਡਦਾ ਹੈ। ਪਰ ਜੇ ਅੱਜ ਸਾਨੂੰ ਅਹਿਸਾਸ ਹੋਇਆ ਨਾ ਵੀ ਸਾਡੀ ਗਲਤੀ ਨਾਲ ਪੱਤਾ ਟੁੱਟ ਗਿਆ ਹੈ, ਕਹਿੰਦੇ ਫਿਰ ਅੱਜ ਤੋਂ ਬਾਅਦ ਆਪਣੇ ਸ਼ਕਤੀ ਦਾ ਦਾਮਨ ਸੰਕੋਚ ਕੇ ਚੱਲਿਓ। ਬੜੀ ਵੱਡੀ ਸਿੱਖਿਆ ਮਿਲ ਗਈ ਕਿ ਪੱਤੇ ਦੇ ਟੁੱਟਣ ਨਾਲ। ਕਹਿੰਦੇ ਸ਼ਕਤੀ ਦਾ ਦਾਮਨ, ਦਾਮਨ ਦਾ ਅਰਥ ਹੁੰਦਾ ਝੋਲਾ। ਇੱਕ ਤਾਂ ਹੁੰਦਾ ਸਰੀਰ ਦਾ ਚੋਲਾ ਜਿਹੜਾ ਅਸੀਂ ਕੱਪੜਾ ਪਾਇਆ, ਇਹਦਾ ਅਰਥ ਵੀ ਇੱਕ ਤੇ ਚੋਲਾ ਹੈ ਕੱਪੜਾ, ਪਰ ਇੱਕ ਹੁੰਦਾ ਸ਼ਕਤੀ ਦਾ ਕੱਪੜਾ, ਭਾਵ ਤੁਹਾਡੀ ਪਾਵਰ, ਤੁਹਾਡੀ ਤਾਕਤ, ਤੁਹਾਡੀ ਹਸਤੀ, ਤੁਹਾਡਾ ਰੁਤਬਾ। ਕਿਉਂਕਿ ਬਹੁਤੇ ਲੋਕ ਵੱਡੇ ਰੁਤਬੇ ਤੇ ਜਾ ਕੇ ਆਪਣੀ ਸ਼ਕਤੀ ਦਾ ਦੁਰਉਪਯੋਗ ਕਰਦੇ ਨੇ, ਮਿਸਯੂਜ਼ ਕਰਦੇ ਨੇ। ਜਿਵੇਂ ਵੱਡੇ ਵੱਡੇ ਰਾਜੇ ਮਹਾਰਾਜੇ, ਸਿਕੰਦਰ ਨੇ, ਕਾਰੂ ਨੇ, ਔਰੰਗਜ਼ੇਬ ਵਰਗਿਆਂ ਨੇ ਆਪਣੀ ਸ਼ਕਤੀ ਦੇ ਦਾਮਨ ਦਾ ਦੁਰਉਪਯੋਗ ਕੀਤਾ। ਉਹਨਾਂ ਨੇ ਇੱਕ ਨਹੀਂ, ਉਹਨਾਂ ਨੇ ਲੱਖਾਂ ਪੱਤਿਆਂ ਵਰਗੇ ਕੋਮਲ ਨਾਜ਼ੁਕ ਦਿਲ ਤੋੜ ਦਿੱਤੇ, ਮਧੋਲ ਦਿੱਤੇ, ਖਤਮ ਕਰ ਦਿੱਤੇ। ਇੱਥੋਂ ਗੁਰੂ ਸਾਹਿਬ ਨੇ ਅਗਾਹ ਕੀਤਾ, ਕਹਿੰਦੇ ਹਰ ਪੱਤੇ ਵਿੱਚ ਵੀ ਉਹ ਪਰਮੇਸ਼ਰ ਆਪ ਵਸਦਾ ਹੈ। ਆਖੋ ਸਤਨਾਮ ਸ਼੍ਰੀ। ਇੱਕ ਆਪਾਂ ਭਗਤ ਕਬੀਰ ਜੀ ਦਾ ਸ਼ਬਦ ਪੜ੍ਹਦੇ ਹਾਂ, ਲੜੀ ਨਾਲ ਨਾਲ ਚੱਲਦੀ ਚਲੀ ਜਾਂਦੀ ਹੈ। ਪਾਤੀ ਤੋਰੈ ਮਾਲਿਨੀ ਪਾਤੀ ਪਾਤੀ ਜੀਓ, ਜਿਸ ਪਾਹਨ ਕੋ ਪਾਤੀ ਤੋਰੈ ਸੋ ਪਾਹਨ ਨਿਰਜੀਓ। ਹੇ ਮਾਲਣ, ਤੂੰ ਪੱਤੇ ਤੋੜਦੀ ਐ, ਫੁੱਲ ਤੋੜਦੀ ਐ, ਫੁੱਲ ਗੁਰੂ ਸਾਹਿਬ ਨੂੰ ਜਾਂ ਮੰਦਰ ਦੇ ਵਿੱਚ ਮੂਰਤੀ ਨੂੰ ਅਰਪਣ ਕਰਨ ਵਾਸਤੇ। ਕਹਿੰਦੇ ਪਰ ਕਦੀ ਸੋਚਿਆ ਜਿਹੜੇ ਪੱਤੇ ਤੋੜੇ ਨੇ, ਜਿਹੜੇ ਫੁੱਲ ਤੋੜੇ ਨੇ, ਜਿਹੜੀ ਟਾਹਣੀ ਤੋੜੀ ਹੈ, ਤਿੰਨਾਂ ਵਿੱਚ ਜੀਓ ਵਸਦਾ ਹੈ, ਤਿੰਨਾਂ ਵਿੱਚ ਦੇਵ ਹੈ, ਤਿੰਨਾਂ ਵਿੱਚ ਰੱਬ ਹੈ। ਇਹ ਗੱਲ ਤੂੰ ਮੰਨਦੀ ਹੈ, ਪਰ ਜਿਹੜੇ ਪੱਥਰ ਲਈ ਪੱਤੇ ਤੋੜੇ, ਫੁੱਲ ਤੋੜੇ, ਪੱਥਰ ਤੇ ਨਿਰਜੀਓ ਹੈ।
ਤੂੰ ਨਿਰਜੀਵ ਦੀ ਪੂਜਾ ਕਰਨ ਵਾਸਤੇ ਜਿਉਂਦੇ ਜਾਗਦੇ ਫੁੱਲ ਫਲ ਤੇ ਪੱਤੇ ਤੋੜਦੇ, ਤੂੰ ਤੇ ਤਿੰਨ ਹੱਤਿਆਵਾਂ ਕਰ ਦਿੱਤੀਆਂ। ਬੜੇ ਗਹਿਰੇ ਰਮਜ਼ ਵਿੱਚ ਆ ਕੇ ਸ਼ਬਦ ਬੋਲਿਆ ਉਹਨਾਂ ਨੇ। ਜਿਸ ਪਾਹਨ ਕੋ, ਜਿਸ ਪੱਥਰ ਲਈ, ਜਿਸ ਮੂਰਤੀ ਲਈ, ਜਿਸ ਦੇਵਤੇ ਲਈ ਤੂੰ ਪਾਤੀ ਤੋੜੇ, ਪੱਤੇ ਤੋੜੇ, ਫੁੱਲ ਤੋੜੇ, ਸੋ ਪਾਹਨ ਨਿਰਜੀਉ। ਭੂਲੀ ਮਾਲਿਨੀ ਹੈ ਉਹ। ਹੇ ਮਾਲਣ, ਤੂੰ ਭਰਮ ਦੇ ਵਿੱਚ ਭੁੱਲ ਗਈ ਐ, ਸਤਿਗੁਰ ਜਾਗਤਾ ਹੈ ਦਿਓ। ਬ੍ਰਹਮ ਪਾਤੀ ਬਿਸ਼ਨ ਡਾਰੀ ਫੂਲ ਸ਼ੰਕਰ ਦਿਓ। ਹਿੰਦੂ ਮਤ ਦੇ ਅਨੁਸਾਰ ਬ੍ਰਹਮ ਡਾਰੀ, ਬ੍ਰਹਮਾ ਜੀ ਟਾਹਣੀ ਦੇ ਵਿੱਚ ਵਸਦੇ ਨੇ, ਟਾਹਣੀਆਂ ਜਿਹੜੀਆਂ ਹੁੰਦੀਆਂ। ਬਿਸ਼ਨ ਡਾਰੀ, ਬ੍ਰਹਮ ਪਾਤੀ ਬਿਸ਼ਨ ਡਾਰੀ ਫੂਲ ਸ਼ੰਕਰ ਦਿਓ। ਬ੍ਰਹਮਾ ਜੀ ਵਸਦੇ ਨੇ ਬ੍ਰਹਮ ਪਾਤੀ ਪੱਤਿਆਂ ਵਿੱਚ, ਵਿਸ਼ਨੂੰ ਡਾਲੀ ਵਿੱਚ, ਤੇ ਫੂਲ ਸ਼ੰਕਰ ਦਿਓ ਫੁੱਲਾਂ ਵਿੱਚ ਸ਼ਿਵ ਜੀ ਵਸਦੇ ਆ। ਜਦੋਂ ਕਹਿੰਦੇ ਤੁਸੀਂ ਇੱਕ ਟਾਹਣੀ ਤੋੜਦੀ ਨਾ, ਤੁਸੀਂ ਤਿੰਨ ਦੇਵਤੇ ਹੀ ਤੋੜ ਦਿੱਤੇ, ਤਿੰਨ ਦੇਵਤਿਆਂ ਦੀ ਹੱਤਿਆ ਕਰ ਦਿੱਤੀ ਇੱਕ ਟਾਹਣੀ ਤੋੜਨ ਨਾਲ, ਕਿਉਂਕਿ ਉਹਦੇ ਨਾਲ ਪੱਤੇ ਵੀ ਟੁੱਟੇ ਨੇ, ਫੁੱਲ ਵੀ ਟੁੱਟੇ ਨੇ ਤੇ ਟਾਹਣੀ ਵੀ ਟੁੱਟੀ ਹੈ। ਤੇ ਪੂਜਾ ਕਿਹਦੀ ਕਰ ਰਹੀ ਹੈ? ਨਿਰਜੀਵ ਦੀ। ਇਹ ਬ੍ਰਹਮ ਗਿਆਨ ਕਰਵਾਇਆ ਸੀ ਭਗਤਾਂ ਨੇ। ਐਸੇ ਉਹਨਾਂ ਨੇ ਬਾਣ ਮਾਰੇ, ਸ਼ਬਦਾਂ ਦੇ ਤੀਰ ਮਾਰੇ, ਕਈਆਂ ਦੇ ਸੀਨੇ ਵਿੰਨੇ ਗਏ, ਕਈ ਤੇ ਵਿਚਾਰਿਆਂ ਨੂੰ ਨਵਾਂ ਜੀਵਨ ਮਿਲ ਗਿਆ, ਭਾਵ ਜ਼ਿੰਦਗੀਆਂ ਬਦਲ ਗਈਆਂ, ਸੋਚ ਬਦਲ ਗਈ। ਕਈ ਉਹਨਾਂ ਦੇ ਵਿਰੋਧ 'ਚ ਆ ਕੇ ਖੜੇ ਹੋ ਗਏ। ਇਹ ਤੇ ਜੀ ਕਹਿੰਦੇ ਸਾਡਾ ਵਿਰੋਧ ਕਰਦੇ ਨੇ ਤੇ ਉਲਟੇ ਚੱਲਦੇ ਨੇ, ਪੁੱਠੇ ਚੱਲਦੇ ਨੇ। ਸਾਡੇ 'ਚ ਵੀ ਕਈ ਵਾਰ ਕਿਹਾ ਜਾਂਦਾ ਨੇ, ਗੁਰੂ ਕਿਰਪਾ ਕਰੇ, ਕਿਉਂਕਿ ਜਿਹੜਾ ਬ੍ਰਹਮ ਗਿਆਨ ਹੁੰਦਾ, ਆਤਮ ਗਿਆਨ ਹੁੰਦਾ, ਇਹ ਬਹੁਤ ਲੰਮੀ ਘਾਲਣਾ ਤੋਂ ਬਾਅਦ ਪ੍ਰਾਪਤ ਹੁੰਦਾ ਹੈ, ਕਿਸੇ ਕਿਸੇ ਨੂੰ ਪ੍ਰਾਪਤ ਹੁੰਦਾ ਹੈ। ਅਕਸਰ ਫਿਰ ਦੁਨੀਆ ਉਹਨਾਂ ਨੂੰ ਪੁੱਠਾ ਚੱਲਣ ਵਾਲਾ ਕਹਿ ਦਿੰਦੀ ਹੈ। ਉੱਥੇ ਜਾ ਕੇ ਦੁਨੀਆ ਨੇ ਕਹਿ ਦਿੱਤਾ ਸੀ, ਕੋਈ ਆਖੇ ਆਦਮੀ ਨਾਨਕ ਵਿਚਾਰਾ, ਕੋਈ ਕਹੇ ਭੂਤਨਾ ਕੋਈ ਬੇਤਾਲਾ। ਗੁਰੂ ਨਾਨਕ ਸਾਹਿਬ ਨੂੰ ਵੀ ਇਸ ਕਰਕੇ ਲੋਕਾਂ ਨੇ ਅਪਸ਼ਬਦ ਬੋਲੇ। ਕਿਉਂ? ਉਹਨਾਂ ਦੀ ਸਮਝ ਤੋਂ ਪਰੇ ਦੀਆਂ ਗੱਲਾਂ ਸਨ। ਜੋ ਗੁਰਦੇਵ ਅਠਾਰਾਂ ਭਾਰ, ਦੂਜਾ ਅਰਥ ਇਹ ਬਣਦਾ ਵੀ ਅਠਾਰਾਂ ਭਾਰ ਬਨਸਪਤੀ ਦਾ ਗਿਆਨ ਹੋ ਜਾਂਦਾ, ਸਮਝ ਆ ਜਾਂਦੀ ਵੀ ਅਸਲ ਵਿੱਚ ਇਹ ਹੈ ਕੀ ਹੈ ਕਹਾਣੀ। ਘੜਨ ਵਾਲਾ, ਬਣਾਉਣ ਵਾਲਾ, ਰਚਣ ਵਾਲਾ, ਮਿਟਾਉਣ ਵਾਲਾ। ਇੱਕ ਇੱਕ ਮੈਂ ਬੇਨਤੀ ਕੀਤੀ ਸੀ ਪਿਛਲੇ ਦਿਨ ਵੀ, ਆਪਣੇ ਜਿਹੜੇ ਫਿੰਗਰਪ੍ਰਿੰਟ ਹੁੰਦੇ ਆ ਨਾ, ਸਭ ਦੇ ਅਲੱਗ ਨੇ, ਸਭ ਦੇ। ਇੱਥੋਂ ਤੱਕ ਜਿਹੜੀ ਮਾਂ ਨੇ ਬੱਚੇ ਜੰਮੇ ਨੇ, ਉਹ ਬੱਚਿਆਂ ਤੇ ਮਾਂ ਦੇ ਵੀ ਫਿੰਗਰਪ੍ਰਿੰਟ ਨਹੀਂ ਰਲਦੇ, ਅੱਖਾਂ ਦਾ ਰੈਟੀਨਾ ਨਹੀਂ ਰਲਦਾ ਸਾਡਾ। ਇਹ ਫਰਕ ਕੌਣ ਪਾ ਰਿਹਾ? ਕੁਦਰਤ, ਪਰਮੇਸ਼ਰ। ਹੁਣ ਆ ਜਾਓ ਤੁਸੀਂ ਪੱਤਿਆਂ ਤੇ, ਬਨਸਪਤੀ ਤੇ। ਕੋਈ ਵੀ ਦਰਖਤ ਦਾ ਪੱਤਾ, ਦਰਖਤ ਦੀ ਟਾਹਣੀ ਦੂਸਰੇ ਦਰਖਤ ਨਾਲ ਮੈਚ ਨਹੀਂ ਕਰਦਾ। ਕਿਤੇ ਵੀ ਦੇਖ ਲੈਣਾ, ਸਾਇੰਸ ਨੇ ਅੱਜ ਇਹ ਗੱਲ ਸਿੱਧ ਕਰ ਦਿੱਤੀ ਹੈ। ਇੱਥੋਂ ਤੱਕ ਕਹਿੰਦੇ ਇੱਕ ਦਰਖਤ ਦੇ ਲੱਗੇ ਹੋਏ, ਇੱਕ ਦਰਖਤ ਨੂੰ ਹਜ਼ਾਰਾਂ ਹੀ ਪੱਤੇ ਹੁੰਦੇ ਨੇ, ਉਹ ਪੱਤੇ ਵੀ ਆਪਸ ਵਿੱਚ ਮੈਚ ਨਹੀਂ ਹੁੰਦੇ, ਉਹਨਾਂ ਦੀਆਂ ਰੇਖਾਵਾਂ ਵੀ ਵੱਖਰੀਆਂ ਵੱਖਰੀਆਂ ਹੁੰਦੀਆਂ ਨੇ। ਬਹੁਤ ਸਾਰੇ ਇੱਕੋ ਮੰਨ ਲਓ ਇੱਕ ਇੱਕ ਰੁੱਖ ਹੁੰਦਾ, ਉਹਦੀਆਂ ਕਈ ਹੁੰਦੀਆਂ ਨੇ ਕੁਆਂਟਿਟੀਆਂ, ਕਈ ਦਰਖਤ ਲੱਗੇ ਨੇ, ਸਫੈਦਾ ਲੱਗਿਆ, ਇੱਕ ਸਫੈਦਾ ਦੂਸਰੇ ਸਫੈਦੇ ਨਾਲ ਵੀ ਮਿਸਮੈਚ ਹੈ, ਨਹੀਂ ਮਿਲੇਗਾ, ਉਹਦਾ ਕਲਰ ਨਹੀਂ ਮਿਲੇਗਾ, ਉਹਦਾ ਆਕਾਰ ਨਹੀਂ ਮਿਲਦਾ, ਉਹਦਾ ਡਿਜ਼ਾਈਨ ਨਹੀਂ ਮਿਲਦਾ। ਜਿਵੇਂ ਸਾਡੇ ਫਿੰਗਰਪ੍ਰਿੰਟ ਨਹੀਂ ਮਿਲਦੇ, ਸਾਡੇ ਰੈਟੀਨਾ ਨਹੀਂ ਮਿਲਦਾ, ਸਾਡੇ ਡੀ ਐਨ ਏ ਨਹੀਂ ਮਿਲਦੇ, ਆਪਸ ਵਿੱਚ ਮਿਸਮੈਚ ਹੋ ਜਾਂਦੇ ਨੇ।
ਇਹ ਜਿਹੜਾ ਗਿਆਨ ਹੈ, ਹੁਣ ਕੁੱਲ ਬਨਸਪਤੀ ਵਿੱਚ ਕਿੰਨਾ ਕੁਝ ਹੈ, ਕਿੰਨੇ ਦਰਖਤ, ਕਿੰਨੇ ਬੂਟੇ, ਕਿੰਨੀਆਂ ਪ੍ਰਜਾਤੀਆਂ ਨੇ। ਐਮਾਜ਼ੋਨ ਦੇ ਜੰਗਲਾਂ ਬਾਰੇ ਗੱਲ ਚੱਲੀ, ਕਹਿੰਦੇ ਐਸੇ ਦਰਖਤ, ਐਸੇ ਬੂਟੇ ਨੇ ਜਿਨ੍ਹਾਂ ਤੱਕ ਸਾਇੰਸ ਅਜੇ ਪਹੁੰਚ ਹੀ ਨਹੀਂ ਸਕੀ। ਆਕਸੀਜਨ ਦਾ ਬੜਾ ਵੱਡਾ ਭੰਡਾਰ, ਆਕਸੀਜਨ ਕਿੱਥੋਂ ਆ ਰਹੀ ਹੈ? ਬਨਸਪਤੀ ਵਿੱਚੋਂ। ਜੇ ਬਨਸਪਤੀ ਨਾ ਹੋਵੇ, ਆਕਸੀਜਨ ਨਾ ਮਿਲੇ, ਅਸੀਂ ਜੀਏ ਨਾ, ਅਸੀਂ ਜੀ ਨਾ ਸਕੀਏ। ਕੁਦਰਤ ਨੇ ਸਾਡਾ ਜੀਵਨ ਇਹਦੇ ਨਾਲ ਜੋੜ ਕੇ ਰੱਖਿਆ ਹੋਇਆ ਹੈ। ਬਹੁਤ ਕੁਝ, ਜਿੰਨਾ ਕੁਝ ਇਸ ਅਠਾਰਾਂ ਭਾਰ ਬਨਸਪਤੀ ਨਾਲ ਜੁੜਿਆ ਹੈ, ਕਹਿੰਦੇ ਜੇ ਗੁਰਦੇਵ ਕਿਰਪਾ ਕਰਦੇ ਨੇ, ਗੁਰੂ ਦੀ ਮੱਤ ਮਿਲ ਜਾਏ ਬੰਦਿਆ, ਸਾਰੇ ਗਿਆਨ ਤੈਨੂੰ ਹੋ ਸਕਦਾ ਹੈ, ਸਾਰੀ ਸੋਝੀ ਤੈਨੂੰ ਆ ਸਕਦੀ ਹੈ। ਬਿਨ ਗੁਰਦੇਉ ਅਵਰ ਨਹੀਂ ਜਾਈ। ਨਾਮਦੇਵ ਜੀ ਅਖੀਰਲੀਆਂ ਦੋ ਪੰਕਤੀਆਂ ਨੇ, ਕਹਿੰਦੇ ਇਹੀ ਪਤਾ ਲੱਗਾ ਸਾਰੀ ਘਾਲਣਾ ਘਾਲ ਕੇ, ਸਾਰੇ ਗ੍ਰੰਥ ਪੜ੍ਹ ਕੇ, ਸਾਰੀ ਤਪੱਸਿਆ ਕਰਕੇ, ਧਰਮ ਕਰਮ ਕਰਕੇ ਕਿ ਗੁਰਦੇਵ ਤੋਂ ਬਿਨਾਂ, ਗੁਰੂ ਤੋਂ ਬਿਨਾਂ ਹੋਰ ਕੋਈ ਟਿਕਾਣਾ, ਕੋਈ ਸਥਾਨ ਨਹੀਂ ਹੈ ਜਿੱਥੇ ਜਾ ਕੇ ਸਾਡੀ ਭਟਕਣਾ ਮੁੱਕ ਸਕੇ, ਸਾਡਾ ਜਨਮ ਮਰਨ ਮੁੱਕ ਸਕੇ, ਸਾਡੇ ਭਰਮ ਦੇ ਬੰਧਨ ਕੱਟੇ ਜਾਣ। ਬਿਨ ਗੁਰਦੇਵ ਅਵਰ ਨਹੀਂ ਜਾਈ, ਗੁਰੂ ਤੋਂ ਬਿਨਾਂ ਕੋਈ ਦੂਜਾ ਟਿਕਾਣਾ ਹੈ ਹੀ ਨਹੀਂ। ਗੁਰੂ ਨਾਨਕ ਸਾਹਿਬ ਨੇ ਸ੍ਰੀ ਰਾਗ ਦਾ ਪਹਿਲਾ ਬਚਨ ਉਚਾਰਿਆ, ਬਹੁਤ ਸਾਰੀ ਸੰਗਤ ਤੁਹਾਡੇ ਚੋਂ ਜ਼ੁਬਾਨੀ ਵੀ ਯਾਦ ਹੋਣਾ ਹੈ। ਮਹਾਰਾਜ ਨੇ ਕੁਝ ਉਦਾਹਰਣਾਂ ਦਿੱਤੀਆਂ। ਇੱਕ ਉਦਾਹਰਣ ਦਿੰਦੇ ਨੇ ਸਭ ਤੋਂ ਪਹਿਲਾਂ ਘਰ ਦੀ। ਮੋਤੀ ਤਾਂ ਮੰਦਰ ਉਸਰੈ, ਰਤਨੀ ਤਾਂ ਹੋਏ ਜੜਾਓ। ਬੰਦਿਆ ਤੇਰਾ ਘਰ ਇੱਟਾਂ ਦਾ, ਲੱਕੜ ਦਾ ਜਾਂ ਕਿਸੇ ਹੋਰ ਪਦਾਰਥ ਦਾ ਨਾ ਹੋਵੇ, ਮੋਤੀਆਂ ਦਾ ਬਣਿਆ ਹੋਵੇ, ਮੋਤੀਆਂ ਦਾ, ਪਰਲਸ ਲੱਗੇ ਹੋਣ। ਮੋਤੀ ਤਾਂ ਮੰਦਰ ਉਸਰੈ, ਮੰਦਰ ਦਾ ਅਰਥ ਹੈ ਘਰ, ਰਹਿਣ ਵਾਲਾ ਸਥਾਨ। ਕਸਤੂਰ ਕੁੰਗੂ ਅਗਰ ਚੰਦਨ ਲੀਪ ਆਵੈ ਚਾਓ, ਉਹਨੂੰ ਲੇਪ ਕਿਹੜਾ ਕੀਤਾ ਹੋਵੇ? ਕਸਤੂਰੀ ਦਾ, ਚੰਦਨ ਦੀ ਖੁਸ਼ਬੂ ਹੋਵੇ, ਉਹਨੂੰ ਵੇਖ ਕੇ ਮਨ 'ਚ ਚਾਅ ਪੈਦਾ ਹੋਵੇ। ਮਤ ਦੇਖ ਭੂਲਾਂ ਵਿਸਰੈ ਤੇਰਾ ਚਿੱਤ ਨਾ ਆਵੈ ਨਾਉ, ਪਰ ਇਹ ਨਾ ਹੋਵੇ ਉਹਨੂੰ ਵੇਖ ਕੇ ਮੈਂ ਸੱਚੇ ਪਾਤਸ਼ਾਹ ਤੈਨੂੰ ਭੁੱਲ ਜਾਂ। ਜੇ ਮੈਂ ਸੋਹਣਾ ਘਰ ਵੇਖ ਕੇ, ਵੱਡੀ ਇਮਾਰਤ ਵੇਖ ਕੇ ਤੈਨੂੰ ਭੁੱਲ ਗਿਆ ਨਾ, ਕਹਿੰਦੇ ਮੇਰੇ ਲਈ ਉਹ ਘਰ ਜ਼ਹਿਰ ਬਣ ਜਾਏਗਾ। ਮਤ ਦੇਖ ਭੁੱਲਾਂ ਵਿਸਰੈ ਤੇਰਾ ਚਿੱਤ ਨਾ ਆਵੈ ਨਾਉ, ਹਰ ਬਿਨ ਜੀਉ ਜਲ ਬਲ ਜਾਉ, ਮੈਂ ਆਪਣਾ ਗੁਰ ਪੂਛ ਦੇਖਿਆ ਅਵਰ ਨਾਹੀ ਥਾਉ। ਨਾ ਬਿਨ ਗੁਰਦੇਵ ਅਵਰ ਨਹੀਂ ਜਾਈ, ਹੋਰ ਕੋਈ ਟਿਕਾਣਾ ਹੈ ਨਹੀਂ, ਹੋਰ ਕੋਈ ਸਥਾਨ ਹੈ ਨਹੀਂ, ਹੋਰ ਕੋਈ ਐਸਾ ਰੱਬੀ ਗਿਆਨ ਹੈ ਨਹੀਂ ਜਿਹੜਾ ਮੈਨੂੰ ਸੱਚੇ ਪਾਤਸ਼ਾਹ ਤੇਰੇ ਨਾਲ ਜੋੜ ਸਕੇ। ਉਹ ਗੱਲ ਇੱਥੇ ਕਹਿ ਰਹੇ ਨੇ, ਬਿਨ ਗੁਰਦੇਵ ਅਵਰ ਨਹੀਂ ਜਾਈ। ਗੁਰੂ ਤੋਂ ਬਿਨਾਂ ਸਿੱਖ ਲਈ ਦੂਜਾ ਹੋਰ ਕੋਈ ਲੱਖ ਵੱਡਾ ਹੋ ਸਕਦਾ, ਚੰਗਾ ਹੋ ਸਕਦਾ, ਪਰ ਸਿੱਖ ਵਾਸਤੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ, ਗੁਰੂ ਸਾਹਿਬ ਦੀ ਬਾਣੀ ਹੀ ਸਭ ਤੋਂ ਉੱਤਮ ਹੈ।